ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਿਕਰਮ ਸਿੰਘ ਮਜੀਠੀਆ ਨਾ ਸਿਰਫ ਆਪ ਫਸੇ ਹੈ, ਬਲਕਿ ਉਹਨਾਂ ਦੀ ਪਤਨੀ ਵੀ ਫਸਦੀ ਨਜ਼ਰ ਆ ਰਹੀ ਹੈਗੀ ਹੈ। Bikram Singh Majithia 20 ਸਾਲ ਵਾਸਤੇ ਜੇਲ੍ਹ ਜਾ ਸਕਦੇ ਹੈਗੇ ਹੈ, ਕਿਉਂਕਿ ਵਿਜੀਲੈਂਸ ਵਾਲਿਆਂ ਨੇ 40,000 ਪੰਨਿਆਂ ਤੇ ਮੁਸ਼ਤਮਿਲ ਚਲਾਨ ਜਿਹੜਾ ਵੈ ਉਹ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਹੈ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਕਸੂਤੇ ਟੰਗੇ ਗਏ ਨੇ ਔਰ ਦੂਜੇ ਪਾਸੇ ਉਹਨਾਂ ਦੀ ਜਿਹੜੀ ਪਤਨੀ ਹੈ, ਉਹਨੂੰ ਵੀ ਫਸਾ ਦਿੱਤਾ ਹੈ। ਦਰਅਸਲ ਦੇ ਵਿੱਚ ਇੱਕ ਚਾਰਜ ਸ਼ੀਟ ਜਿਹੜੀ ਤੁਸੀਂ ਕੱਲ੍ਹ ਸੁਣੀ ਹੈ ਕਿ ਦਾਖਲ ਹੋ ਗਈ ਹੈ ਕੋਰਟ ਦੇ ਵਿੱਚ, ਚਲਾਨ ਪੇਸ਼ ਕਰ ਦਿੱਤਾ ਹੈ ਵਿਜੀਲੈਂਸ ਨੇ। ਯਾਨੀ 60ਵੇਂ ਦਿਨ, 59 ਦਿਨ ਹੋ ਚੁੱਕੇ ਸੀ, 60ਵੇਂ ਦਿਨ Bikram Singh Majithia ਦੀ ਜ਼ਮਾਨਤ ਹੋਣੀ ਸੀ। ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਇਸ ਗੱਲ ਦਾ ਪੱਕੇ ਤੌਰ ਤੇ ਅੰਦਾਜ਼ਾ ਸੀ ਔਰ ਪਤਾ ਸੀ ਕਿ Bikram Singh Majithia ਜੇਕਰ ਇੱਕ ਦਿਨ ਵੀ ਲੇਟ ਹੋ ਜਾਂਦਾ ਹੈ ਤਾਂ ਭਾਈ ਉਹਦੀ ਜ਼ਮਾਨਤ ਦੂਜੇ ਦਿਨ ਯਾਨੀ ਅੱਜ ਤੈਅ ਸੀ। ਐਸੇ ਕਰਕੇ 59 ਦਿਨ ਕੱਲ੍ਹ ਹੋ ਗਏ ਸੀ, ਅੱਜ ਉਹਨੂੰ 60 ਦਿਨ ਬਣਦੇ ਸੀ। ਪੰਜਾਬ ਦੀ ਸਰਕਾਰ ਤੇ ਵਿਜੀਲੈਂਸ ਦਾ ਜਿਹੜਾ ਬਣਾਇਆ ਹੋਇਆ ਜਾਲ ਸੀ, ਉਹਦੇ ਵਿੱਚ Bikram Singh Majithia ਤਾਂ ਫਸਣਾ ਹੀ ਸੀ, ਬਲਕਿ ਉਹਨਾਂ ਦੀ ਪਤਨੀ ਵੀ ਫਸ ਚੁੱਕੀ ਹੈ। ਪਰ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਖੁਲਾਸਾ ਕਰਨ ਜਾ ਰਿਹਾ ਇੱਕ ਵੀਡੀਓ ਦੇ ਜ਼ਰੀਏ ਕਿ Bikram Singh Majithia ਕਸੂਤੇ ਕਿਵੇਂ ਟੰਗੇ ਗਏ ਨੇ ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਸੀ ਪੰਜਾਬ ਦੇ ਲੋਕਾਂ ਨੂੰ ਕਿ Bikram Majithia ਤਾਂ ਭੁੱਲ ਹੀ ਜਾਓ ਕਿ ਅਸੀਂ ਜੇਲ੍ਹ ਦੇ ਵਿੱਚੋਂ ਬਾਹਰ ਨਿਕਲਣ ਦੇਵਾਂਗੇ, ਇਹ ਗੱਲ ਸੱਚ ਸਾਬਤ ਹੋ ਗਈ ਹੈ। ਤਾਂ ਹੁਣ ਜੀ 20 ਸਾਲ ਦਾ ਪ੍ਰਾਵਧਾਨ, ਯਾਨੀ 20 ਸਾਲ ਤੱਕ ਦੀ ਸਜ਼ਾ Bikram Singh Majithia, ਜਿਹੜੇ ਕਿ ਬਾਦਲਾਂ ਦੇ ਬਹੁਤ ਚਹੇਤੇ ਔਰ ਵੱਡੇ ਤਸਕਰ ਨਿਕਲੇ, ਪੰਜਾਬ ਦੀਆਂ ਮਾਵਾਂ ਨੂੰ, ਪੰਜਾਬ ਦੀਆਂ ਭੈਣਾਂ ਨੂੰ ਰਵਾਉਣ ਵਾਲੇ ਇਹੀ Bikram Singh Majithia 20 ਸਾਲ ਦੇ ਲਈ ਅੰਦਰ ਜਾਣਗੇ। ਔਰ ਦੂਜੇ ਪਾਸੇ ਪਤਨੀ ਕਿਉਂ ਫਸਾ ਦਿੱਤੀ ਹੈ? ਬਿਕਰਮ ਸਿੰਘ ਮਜੀਠੀਏ ਨੇ ਦਰਅਸਲ ਦੇ ਵਿੱਚ ਆਪਣੀ ਪਤਨੀ ਦਾ ਨਾਮ ਵਰਤਿਆ। ਪੰਜਾਬ ਦੇ ਲੋਕਾਂ ਨੂੰ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਭਾਈ ਜਿਹੜੇ ਇਹ ਵੱਡੇ ਲੋਕ ਨੇ, ਇਹ ਦਰਅਸਲ ਦੇ ਵਿੱਚ ਚੋਰੀ ਚੋਰੀ ਇੱਕ ਦੂਜੇ ਦਾ ਨਾਮ ਵਰਤਦੇ ਸੀਗੇ। ਇਸ ਕਰਕੇ ਬਿਕਰਮ ਸਿੰਘ ਮਜੀਠੀਏ ਦੀ ਪਤਨੀ ਹੈ ਜਿਹੜੀ, ਉਹਨੇ ਆਪਣੇ ਪਤੀ ਦਾ ਨਾਮ ਕਾਗਜ਼ਾਂ ਦੇ ਵਿੱਚ ਆਪਣੇ ਨਾਲ ਦਰਜ ਨਹੀਂ ਕਰਵਾਇਆ ਸੀ, ਤਾਂ ਕਿ ਪਤਾ ਨਾ ਲੱਗੇ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ, ਪੰਜਾਬ ਦੇ ਲੋਕਾਂ ਨੂੰ ਕਿ ਸਾਡੀ ਜਿਹੜੀ ਸੰਪਤੀ ਹੈ ਉਹ ਕਿਹਦੇ ਨਾਮ ਹੈ। ਦਰਅਸਲ ਦੇ ਵਿੱਚ ਬਹੁਤ ਸਾਰੀਆਂ ਗੱਡੀਆਂ, ਬਹੁਤ ਸਾਰੇ ਪਲਾਟ ਨੇ, ਕਿੱਥੇ ਕਿੱਥੇ ਨੇ, ਉਹ ਤੁਹਾਡੇ ਨਾਲ ਜ਼ਿਕਰ ਕਰਾਂਗੇ। ਔਰ ਪਹਿਲਾਂ ਮੈਂ ਤੁਹਾਨੂੰ ਇਹਦੀ ਖਬਰ ਸੁਣਾਉਂਗਾ ਕਿ Bikram Singh Majithia ਕਸੂਤੇ ਕਿਵੇਂ ਫਸੇ ਆ, ਪੰਜਾਬ ਦਾ ਮੁੱਖ ਮੰਤਰੀ ਇਹਨਾਂ ਪਰਿਵਾਰਾਂ ਤੇ, ਇਹਨਾਂ ਮਜੀਠੀਆ ਤੇ ਐਕਸ਼ਨ ਕਿਵੇਂ ਕਰਦਾ ਹੈ। ਸੁਣੋ।
ਪਰ ਸਭ ਤੋਂ ਵੱਡੀ ਗੱਲ ਹੈ ਕਿ 700 ਕਰੋੜ ਦੀ ਜਿਹੜੀ ਹੈ ਨਿਕਲੀ ਹੈ। 540 ਕਰੋੜ ਕਰਦੇ ਸੀ ਆਮ ਆਦਮੀ ਪਾਰਟੀ ਦੇ ਮੰਤਰੀ ਵੀ ਤੇ ਹੋਰ ਵੀ, ਉਹ 700 ਕਰੋੜ ਦਾ ਲੇਖਾ ਜੋਖਾ ਜਿਹੜੀ ਆਪਾਂ ਕਹੀਏ ਕਿ ਆਮਦਨ ਤੋਂ ਵੱਧ ਜਾਇਦਾਦ ਦਾ, ਉਹ ਵਿਜੀਲੈਂਸ ਬਿਊਰੋ ਨੇ ਦਾਅਵਾ ਠੋਕਿਆ ਕਿ 700 ਕਰੋੜ ਦੀ ਪ੍ਰਾਪਰਟੀ ਜਿਹੜੀ ਹੈ ਇਹ Bikram Majithia ਦੇ ਕੋਲ ਉਹ ਹੈ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਰਾਹੀਂ ਬਣਾਈ ਗਈ ਹੈ। ਇਹਦੇ ਵਿੱਚ ਬਹੁਤ ਪ੍ਰਾਪਰਟੀਆਂ ਹੈਗੀਆਂ, ਜਿਹੜੀ ਕੁਝ ਦਿੱਲੀ ਦੀ ਪ੍ਰਾਪਰਟੀ ਇਹਨਾਂ ਨੂੰ ਲੱਭੀ ਹੈ, ਫਾਰਮ ਹਾਊਸ ਹੈਗਾ, ਹੋਰ ਕੁਝ ਹਰਿਆਣੇ 'ਚ ਵੀ ਪ੍ਰਾਪਰਟੀਆਂ ਇਹਨਾਂ ਨੂੰ ਮਿਲੀਆਂ ਹੈਗੀਆਂ। ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ, ਇੱਕ ਹੋਰ ਚੀਜ਼ ਇਸ ਚਾਰਜ ਸ਼ੀਟ ਵਿੱਚ ਹੈ, ਕਿਉਂਕਿ ਇਹਨੂੰ ਪੜ੍ਹਦਿਆਂ ਵੀ ਅਜੇ 5-6 ਦਿਨ ਲੱਗ ਜਾਣੇ ਆ, 40,000 ਪੇਜਾਂ ਨੂੰ ਕਿਹੜਾ ਪੜ੍ਹਨਾ ਨਾ ਸੌਖਾ। ਜੋ ਉੱਤੋਂ ਉੱਤੋਂ ਮੈਨੂੰ ਸਮਝ ਆਈ ਹੈ ਜਾਂ ਮੈਂ ਸਮਝਿਆ ਕਿਸੇ ਕੋਲੋਂ, ਇਹਦੇ 'ਚ ਗੱਡੀਆਂ ਦਾ ਬਹੁਤ ਜ਼ਿਕਰ ਹੈ ਵੀ ਬਹੁਤ ਜ਼ਿਆਦਾ ਗੱਡੀਆਂ ਜਿਹੜੀਆਂ ਬਿਕਰਮ ਮਜੀਠੀਏ ਦਾ ਪੈਸਾ ਉਹ 'ਚ ਨਿਵੇਸ਼ ਹੈਗਾ ਸੀ ਕਾਰਾਂ ਵਾਲੇ, ਤੇ ਉਹ ਵੀ ਜਿਹੜਾ ਵਾ ਗੱਡੀਆਂ ਦਾ ਵੀ, ਮਹਿੰਗੀ ਗੱਡੀਆਂ, ਲਗਜ਼ਰੀ ਗੱਡੀਆਂ ਦਾ, ਉਹ ਵੀ ਚਾਰਜ ਸ਼ੀਟ ਦੇ ਵਿੱਚ ਦੱਸਿਆ ਗਿਆ ਕਿ ਕਿਹੜੀਆਂ ਕਿਹੜੀਆਂ ਗੱਡੀਆਂ ਇਹਨਾਂ ਨੇ ਕਿਵੇਂ ਕਿਵੇਂ ਕਿਹਦੇ ਕਿਹਦੇ ਨਾਮ ਤੇ ਰੱਖੀਆਂ ਹੋਈਆਂ।
ਤਾਂ ਸੁਣ ਲਿਆ ਪੰਜਾਬ ਵਾਲੇ, ਪੂਰੇ ਪੰਜਾਬ ਦੇ ਅੰਦਰ ਵੱਡੇ ਪੈਮਾਨੇ ਦੇ ਉੱਤੇ Bikram Singh Majithia ਨੇ ਜਿਹੜੀ ਤਸਕਰੀ ਕਰਵਾਈ ਤੇ ਕੀਤੀ, ਇਸ ਕਰਕੇ ਲਗਜ਼ਰੀ ਗੱਡੀਆਂ ਦਾ ਜ਼ਿਕਰ ਬਹੁਤ ਵੱਡੇ ਪੱਧਰ ਦੇ ਉੱਤੇ ਆ ਗਿਆ। ਕਹਿੰਦੇ ਜੀ 40,000 ਪੇਜ ਹੈ ਜਿਨ੍ਹਾਂ ਦੀ ਚਾਰਜ ਸ਼ੀਟ ਕੋਰਟ ਦੇ ਅੰਦਰ ਦਾਖਲ ਕੀਤੀ ਹੈ, ਚਾਰ ਟਰੰਕ ਭਰੇ ਹੋਏ ਨੇ ਇਸ ਪੰਨਿਆਂ ਦੇ। ਤਾਂ ਅੰਦਾਜ਼ਾ ਲਾ ਲਓ ਕਿ ਪੰਜਾਬ ਦੇ ਅੰਦਰ ਜਿਹੜੀ ਤਸਕਰੀ ਕਰਨ ਵਾਲਾ Bikram Singh Majithia, ਉਹਨਾਂ ਦੇ 40,000 ਪੇਜ ਕਦੋਂ ਤੱਕ ਮਾਨਯੋਗ ਹਾਈ ਕੋਰਟ ਉਹਨਾਂ ਪੰਨਿਆਂ ਨੂੰ ਪੜ੍ਹੂ ਤੇ ਉਸ ਤੋਂ ਬਾਅਦ ਸਜ਼ਾ ਦਾ ਪ੍ਰਾਵਧਾਨ ਆਉਣਾ, ਕਿਉਂਕਿ Bikram Singh Majithia ਕਿਸੇ ਵੀ ਹਾਲਤ ਦੇ ਵਿੱਚ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋ ਸਕਦੇ, ਇਹ ਗੱਲ ਤਾਂ ਤੈਅ ਹੈ। ਕਿਉਂਕਿ ਹਾਈ ਕੋਰਟ ਵੱਲੋਂ ਵੀ ਇੱਕ ਬਹੁਤ ਵੱਡੀ ਹਦਾਇਤ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਖੜੀ ਹੈ, ਵਿਜੀਲੈਂਸ ਬਿਊਰੋ ਹੈ, ਪੰਜਾਬ ਦੇ ਲੋਕ ਨੇ ਜਿਹੜੇ ਕਹਿ ਰਹੇ ਆ ਜੀ ਬਿਕਰਮ ਸਿੰਘ ਮਜੀਠੀਏ ਨੂੰ ਕਹਿੰਦੇ ਜੀ ਪੰਜਾਬ ਦੀ ਜੇਲ੍ਹ ਦੇ ਵਿੱਚ ਵੀ ਨਾ ਰੱਖੋ, ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰ ਦਿਓ, ਕੋਈ ਕਹਿੰਦਾ ਕਾਲੇ ਪਾਣੀ ਭੇਜ ਦਿਓ। ਪਰ ਹੁਣ ਪੰਜਾਬ ਦੇ ਲੋਕਾਂ ਦੀ ਜਿਹੜੀ ਥਿਉਰੀ ਹੈ ਉਹਨੂੰ ਦੇਖਦੇ ਹੋਇਆ ਮਾਨਯੋਗ ਹਾਈ ਕੋਰਟ ਨੇ ਇੱਕ ਬਹੁਤ ਵੱਡਾ ਸੁਨੇਹਾ ਪੰਜਾਬ ਦੇ ਲੋਕਾਂ ਦੇ ਵਿੱਚ ਘੱਲ ਦਿੱਤਾ ਹੈ। ਯਾਨੀ Bikram Singh Majithia ਨੂੰ 20 ਸਾਲ ਦੀ ਸਜ਼ਾ ਕਿਉਂ ਹੋ ਸਕਦੀ ਹੈ? ਕਿਉਂਕਿ ਬਹੁਤ ਸਾਰੇ ਲੋਕ ਮਾਰੇ ਨੇ, ਚਿੱਟੇ ਦੀ ਤਸਕਰੀ ਕੀਤੀ ਹੈ, ਬਹੁਤ ਸਾਰਾ ਪੈਸਾ ਇਹਨਾਂ ਨੇ ਜਿਹੜਾ ਕਿ 2 ਨੰਬਰ ਦੇ ਵਿੱਚ ਬਣਾਇਆ। ਤਾਂ ਉਸ ਤੋਂ ਬਾਅਦ ਅਦਾਲਤਾਂ ਨੂੰ, ਵਿਜੀਲੈਂਸ ਬਿਊਰੋ ਨੂੰ, ਪੰਜਾਬ ਦੀ ਸਰਕਾਰ ਨੂੰ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਸ਼ਰੇਆਮ ਕੋਸ਼ਿਸ਼ ਕੀਤੀ ਹੈ। ਯਾਨੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਨਾਂ ਨੇ ਆਪਣੀ ਛਵੀ ਕੀ ਬਣਾਈ? ਕਹਿੰਦੇ ਜੀ ਨਾ ਤਾਂ ਸਾਡੇ ਕੋਲੇ ਕੋਈ ਬੇਨਾਮੀ ਸੰਪਤੀ ਹੈ। ਤੁਹਾਡੇ ਸਾਹਮਣੇ ਸੁਣਾਇਆ ਕਿ ਭਾਈ 700 ਕਰੋੜ ਦੀ ਜਿਹੜੀ ਕਿ ਸੰਪਤੀ ਹੈ, ਬਲਕਿ ਜ਼ਿਆਦਾ ਵੀ ਹੋ ਸਕਦੀ ਹੈ, ਪਰ ਉਹਦਾ 500 ਕਰੋੜ ਦਾ ਜ਼ਿਕਰ ਹੋ ਰਿਹਾ ਸੀ, 540 ਕਰੋੜ। ਪਰ ਦਰਅਸਲ ਦੇ ਵਿੱਚ ਜਿਹੜੇ ਇਹ ਲੋਕ ਨੇ, ਇਹ ਬਾਦਲਾਂ ਦੇ ਲੋਕ ਨੇ। ਬਾਦਲ ਖੁਦ ਇੱਕ ਐਸੇ ਤਸਕਰ, ਇੱਕ ਐਸੇ ਲੁਟੇਰੇ, ਪੰਜਾਬ ਨੂੰ ਲੁੱਟਣ ਵਾਲੇ 25 ਸਾਲ ਤੋਂ, ਭਲਾ ਉਹਨਾਂ ਦੀ ਪ੍ਰਾਪਰਟੀ ਨਹੀਂ ਹੈਗੀ ਥੋੜੀ ਘਣੀ, ਤੇ ਫਿਰ ਇਹਨਾਂ ਮਜੀਠੀਆਂ ਦੀ ਕਿਵੇਂ ਹੋ ਸਕਦੀ ਹੈ? ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਸਾਲਾ ਗਿਫਟ ਦੇ ਵਿੱਚ ਵੀ ਤਾਂ ਕੁਝ ਦੇ ਸਕਦੇ ਨੇ ਉਹ ਇਹਨੂੰ। ਪਰ ਇਹਨਾਂ ਦੇ ਰਾਜ ਦੇ ਵਿੱਚ ਜਦੋਂ ਇਹ ਮੰਤਰੀ ਰਹੇ ਤਾਂ ਭਾਈ ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਐਸੀ ਲੁੱਟ ਮਚਾਈ ਕਿ ਪੂਰੇ ਪੰਜਾਬ ਦੇ ਲੋਕ ਹੈਰਾਨ ਰਹਿ ਗਏ ਕਿ ਯਾਰ Bikram Singh Majithia ਇੱਕ ਐਮਐਲਏ ਮੰਤਰੀ, ਫੇਰ ਉਹ ਐਡੀ ਬੇਨਾਮੀ ਸੰਪਤੀ ਥੋੜੇ ਜਿਹੇ ਸਾਲਾਂ ਦੇ ਵਿੱਚ ਦੇਖੋ ਬਣਾ ਗਏ ਨੇ। ਇਸ ਕਰਕੇ ਪੰਜਾਬ ਦੇ ਲੋਕ ਇਹਨਾਂ ਬਾਦਲਾਂ, ਇਹਨਾਂ ਮਜੀਠੀਆਂ ਨੂੰ ਚੰਗੀ ਤਰ੍ਹਾਂ ਜਾਣ ਗਏ ਨੇ। ਤੇ ਹੁਣ Bikram Singh Majithia ਦੀ ਪਤਨੀ ਹੈ ਜਿਹੜੀ, ਉਹਨੂੰ ਵਿਜੀਲੈਂਸ ਬਿਊਰੋ ਨੇ ਇੱਕ ਨੋਟਿਸ ਕੱਢਿਆ ਸੀ, ਤੁਹਾਡੇ ਯਾਦ ਵੀ ਹੋਣਾ। ਤਾਂ ਹੁਣ ਉਹਨੂੰ ਕਹਿੰਦੇ ਜੇ ਇਹਦੀ ਗ੍ਰਿਫਤਾਰੀ ਹੋ ਸਕਦੀ, ਇਹਨੂੰ ਜੇਲ੍ਹ ਦੇ ਵਿੱਚ ਧੱਕ ਸਕਦੇ ਨੇ ਤੇ ਧੱਕਣਾ ਵੀ ਚਾਹੀਦਾ। ਬਾਰ-ਬਾਰ ਉਸੇ ਜਨਾਨੀ ਦੁਆਰਾ ਝੂਠ ਬੋਲਿਆ ਗਿਆ। Bikram Singh Majithia ਨੂੰ ਸੱਚਾ ਸੁੱਚਾ ਸਾਬਤ ਕਰਨ ਦੀ ਗੱਲ ਕਹੀ ਗਈ ਉਹਦੀ ਪਤਨੀ ਦੁਆਰਾ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀਆਂ ਦਿੱਤੀਆਂ ਗਈਆਂ। ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਜਿਹੜਾ ਮੌਜੂਦਾ ਮੁੱਖ ਮੰਤਰੀ 3 ਕਰੋੜ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਸ ਬੰਦੇ ਨੂੰ ਇੱਕ ਆਮ ਜਿਹੇ ਲੋਕ ਪਹਿਲਾਂ ਹੋਣਗੇ ਜਦੋਂ ਸਰਕਾਰ ਹੋਣੀ, ਪਰ ਜਦੋਂ ਉਹ ਸੱਤਾ ਦੇ ਵਿੱਚ ਨਹੀਂ ਹੈ, ਇੱਕ ਆਮ ਬੰਦੇ ਦੀ ਤਰ੍ਹਾਂ ਹੀ ਹੁੰਦੇ ਆ। ਤਾਂ ਭਾਈ ਉਹਨਾਂ ਨੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਧਮਕੀਆਂ ਦੇ ਦਿੱਤੀਆਂ, ਜਿਹੜੀਆਂ ਮੁੱਖ ਮੰਤਰੀ ਨੂੰ ਵੀ ਚਿੜਿਆ ਗਈਆਂ ਨੇ। ਤੇ ਹੁਣ ਮੁੱਖ ਮੰਤਰੀ ਪੰਜਾਬ ਯਾਨੀ ਸੀਐਮ ਭਗਵੰਤ ਮਾਨ ਇਹਨਾਂ ਦੀ ਐਸੀ ਛੰਡ ਕੱਢ ਰਿਹਾ, ਪੂਰਾ ਪੰਜਾਬ ਹੀ ਨਹੀਂ ਬਲਕਿ ਮੁਲਕਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਦਾ ਡੰਕਾ ਵੱਜ ਚੁੱਕਿਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।